ਆਉ ਸਲੋਕ ਕਬੀਰ ਮਹਤੀ ਕਰ ਕਹਿ ਘਾਲਿਆ ਆਪ ਪਿਸਾਏ ਪਿਸਾਈ ਤੈ ਸਹਿ ਬਾਤ ਨ ਪੁੱਛੀਆ ਕਬਹੁ ਨਾ ਲਾਈ ਪਾਏ ਮਹੱਲਾ ਤੀਜਾ ਨਾਨਕ ਮਹਤੀ ਕਰ ਕਹਿ ਰਖਿਆ ਸੋ ਸੋ ਨਦਰ ਕਰੀ ਆਪੇ ਪਿਸੈ ਆਪੇ ਕਸੈ ਆਪੇ ਹੀ ਲਾਇ ਲੈ ਇਹੋ ਪਰਮ ਪਿਆਲਾ ਖਸਮ ਕਾ ਜੈ ਭਾਵੇ ਤੈ ਦੀ ਪੌੜੀ ਵੇਖੀ ਸਿਸ਼ਟ ਉਪਾਇਨ ਸਭ ਹੁਕਮ ਆਵੇ ਜਾਏ ਸਮਾਹੀ ਆਪੇ ਵੇਖ ਵਿਗ ਸਦਾ ਦੂਜਾ ਕੋ ਨਾਹੀ ਜਿਉ ਭਾਵੇ ਤਿਉ ਰਖ ਤੂੰ ਗੁਰ ਸ਼ਬਦ 부ਝਾਈ ਸਭਨਾ ਤੇਰਾ ਜੋਰ ਹੈ ਜਿਉ ਭਾਵੇ ਤਿਵੇਂ ਚਲਾਈ ਸੁੱਤ ਜੇਵੜ ਮੈਂ ਨਾਹੀ ਕੋ ਕਿਸ ਆਖ ਸੁਣਾਈ ਸ਼ਲੋਕ ਮਹੱਲਾ ਤੀਜਾ ਭਰਮ ਭੁਲਾਈ ਸਭ ਜੱਗ ਫਿਰੀ ਫਾਹੀ ਹੋਈ ਭਾਲ ਸੋ ਸਹੋ ਸ਼ਾਂਤ ਨਾ ਦੇਵੇ ਚਾ ਚੱਲੈ ਤਿਸ ਨਾਲ ਗੁਰ ਪ੍ਰਸਾਦੀ ਹਰ ਧਾਈ ਐ ਅੰਤਰ ਰਖੀਐ ਉਰ ਧਾਰ ਨਾਨਕ ਘਰ ਬੈਠਿਆ ਸਹੋ ਪਾਇਆ ਜਾਂ ਕਿਰਪਾ ਕੀਤੀ ਕਰਤਾਰ ਮਹੱਲਾ ਤੀਜਾ ਤੰਦਾਤ ਆਵਤ ਦਿਨ ਗਿਆ ਰਹਿਣ ਗਵਾਈ ਸੋਏ ਕੂੜ ਬੋਲ ਦੇਖ ਖਾਇਆ ਮਨ ਮੁਖ ਚੱਲਿਆ ਰੋਏ ਸਿਰੇ ਉੱਪਰ ਜਮ ਡੰਡ ਹੈ ਦੂਜੇ ਭਾਏ ਪਤ ਖੋਏ ਹਰ ਨਾਮ ਕਦੇ ਨਾ ਚੇਤੇ ਹੋ ਫਿਰ ਆਮਣ ਜਾਣਾ ਹੋਈ ਗੁਰ ਪ੍ਰਸਾਦੀ ਹਰ ਮਨ ਵਸੈ ਜਮੰਡੰਡ ਨਾ ਲਾਗੈ ਕੋਇ ਨਾਨਕ ਸਹਜੇ ਮਿਲ ਰਹਿ ਕਰਮ ਪ੍ਰਾਪਤ ਹੋਈ ਪੌੜੀ ਇਕ ਆਪਣੀ ਸਿਫਤੀ ਲਾਇਨ ਦੇ ਸਤਗੁਰ ਮੱਤੀ ਇਕ ਨਾਂ ਨੂੰ ਨਾਉ ਬਖਸ਼ਿਓਨ ਅਸਥਿਰ ਹਰ ਸਤੀ ਪੌਣ ਪਾਣੀ ਬੈ ਸੰਤਰੋ ਹੁਕਮ ਕਰਹਿ ਭਗਤੀ ਇਹਨਾਂ ਨੂੰ ਭਉ ਅਗਲਾ ਪੂਰੀ ਬਣਤ ਬਣਤੀ ਸਭ ਇੱਕੋ ਹੁਕਮ ਵਰਤਦਾ ਮੰਨੈ ਸੁਖ ਪਾਈ ਸਲੋਕ ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਈ RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਇ ਮਹੱਲਾ ਤੀਜਾ ਕਿਉ ਕਰ ਇਹੋ ਮਨ ਮਾਰੀਐ ਕਿਉ ਕਰ ਮਿਰਤਕ ਹੋਇ ਕਹਿਆ ਸ਼ਬਦ ਨਾ ਮਾਨੈ ਹਉ ਮੈਂ ਛੱਡੈ ਨਾ ਕੋਈ ਗੁਰ ਪ੍ਰਸਾਦੀ ਹਉ ਮੈਂ ਛੁੱਟੈ ਜੀਵਨ ਮੁਕਤ ਸੋ ਹੋਈ ਨਾਨਕ ਜਿਸ ਨੂੰ ਬਖਸ਼ੇ ਤਿਸ ਮਿਲੈ ਤਿਸ ਬਿਗਨ ਨਾ ਲਾਗੈ ਕੋਈ ਮਹੱਲਾ ਤੀਜਾ ਜੀਵਤ ਮਰਨਾ ਸਭ ਕੋ ਕਹੈ ਜੀਵਨ ਮੁਕਤ ਕਿਉ ਹੋਈ ਭੈ ਕਾ ਸੰਜਮ ਜੀ ਕਰੇ दारू ਭਾਉ ਲਾਏ आनंद इन गुण गावै सुख सहजी बिक ਭਵ ਜਲ ਨਾਮ ਤਰੇ ਨਾਨਕ ਗੁਰਮੁਖ ਪਾਈਐ ਜਾ ਕੋ ਨਦਰ ਕਰੀ ਪੌੜੀ ਦੂਜਾ ਭਉ ਰਚਾਇੁ ਤ੍ਰੈ ਗੁਣ ਵਰਤਾਰਾ ਬ੍ਰਹਮਾ ਵਿਸ਼ਨ ਮਹੇਸ਼ ਉਪਾਇਨ ਹੁਕਮ ਕਮਾਉਣ ਕਾਰਾ ਪੰਡਤ ਪੜਦੇ ਜੋਤ ਕੀ ਨਾ ਬੂਝਹਿ ਵਿਚਾਰਾ ਸਭ ਕਿਸ ਤੇਰਾ ਖੇਲ ਹੈ ਸੱਚ ਸਿਰਜਨ ਹਾਰਾ ਜਿਸ ਭਾਵੈ ਤਿਸ ਬਖਸ਼ ਲੈ ਸੱਚ ਸ਼ਬਦ ਸਮਾਈ ਸ਼ਲੋਕ ਮਹਲਾ 3 ਮਨ ਕਾ ਝੂਠਾ ਝੂਠ ਕਮਾਵੇ ਮਾਇਆ ਨੂੰ ਫਿਰੈ ਤਪ ਆ ਸਦਾਵੇ ਪਰਮੇ ਭੂਲਾ ਸਭ ਤੀਰਥ ਗਹਿ ਉਹ ਤਪਾ ਕੈਸੇ ਪਰਮ ਗਤ ਲਹ ਗੁਰ ਪ੍ਰਸਾਦੀ ਕੋ ਸੱਚ ਕਮਾਵੇ ਨਾਨਕ ਸੋ ਤਪਾ ਮੂਖ ਅੰਤਰ ਪਾਵੇ ਮਹੱਲਾ ਤੀਜਾ ਸੋ ਤਪਾ ਜੇ ਇਹੋ ਤਪ ਘਾਲੇ ਸਤਿਗੁਰ ਨੂੰ ਮਿਲੈ ਸ਼ਬਦ ਸੁਮਾਲੇ ਸਤਿਗੁਰ ਕੀ ਸੇਵਾ ਇਹੋ ਤਪ ਪਰਵਾਨ ਨਾਨਕ ਸੋ ਤਪਾ ਦਰਗਹਿ ਪਾਵੇ ਮਾਨ ਪੌੜੀ ਰਾਤ ਦਿਨਸ ਉਪਾਇਨ ਸੰਸਾਰ ਕੀ ਵਰਤਨ ਗੁਰਮਤੀ ਘਟ ਚਾਨਣਾ ਹਨੇਰ ਬਨਾਸਣ ਹੁਕਮੇ ਹੀ ਸਭ ਸਾਜੀਆਂ ਰਬਿਆ ਸਭ ਵਨ ਤ੍ਰੇਣ ਸਭ ਕਿਸੇ ਆਪੇ ਆਪ ਹੈ ਗੁਰਮੁਖ ਸਦਾ ਹਰਪਣ ਸ਼ਬਦੇ ਹੀ ਸੋਜੀ ਪਈ ਸੱਚੇ ਆਪ ਬੁਝਾਈ ਸ਼ਲੋਕ ਮਹੱਲਾ ਤੀਜਾ ਅਭਿਆਗਤ ਇਹ ਨਾ ਅੱਖੀਆਂ ਜਿਨ ਕੇ ਚਿਤ ਮਹਿ ਭਰਮ ਤਿਸ ਦਾ ਦਿੱਤਾ ਨਾਨਕਾ ਤੇਹੋ ਜਿਹਾ ਧਰਮ ਅਪੈ ਨਿਰੰਝਨ ਪਰਮ ਪਦ ਤਾ ਕਾ ਭੁਖਾ ਹੋਇ ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਈ ਮਹਲਾ ਤੀਜਾ ਅਭਿਆਗਤ ਇਹ ਨਾ ਆਖੀਐ ਜੇ ਪਰ ਕਰ ਭੋਜਨ ਕਰੇਨ ਉਦਰੇ ਕਾਰਨ ਆਪਣੀ ਬਹਲੇ ਭੇਖ ਕਰੇਨ ਅਭਿਆਗਤ ਸੇਈ ਨਾਨਕਾ ਜੇ ਆਤਮ ਗੌਣ ਕਰੇਨ ਭਾਲ ਲਹਿਨ ਸੋ ਆਪਣਾ ਨਿਜਕਾਰ ਰਹਿਣ ਕਰੇਨ ਪੌੜੀ ਹੰਬਰ ਧਰਤ ਵਿਛੋੜਿਅਨ ਵਿੱਚ ਸੱਚਾ ਅਸਰਾਉ ਘਰਦਰ ਸਭੂ ਸੱਚ ਹੈ ਜਿਸ ਵਿੱਚ ਸੱਚਾ ਨਾਮ ਸਭ ਸੱਚਾ ਹੁਕਮ ਵਰਤਦਾ ਗੁਰਮੁਖ ਸੱਚ ਸਮਾਉ ਸੱਚਾ ਆਪ ਤਖਤ ਸੱਚਾ ਵਹਿ ਸੱਚਾ ਕਰੇ ਨਿ ਆਉ ਸਭ ਸੱਚੋ ਸੱਚ ਵਰਤਦਾ ਗੁਰਮੁਖ ਅਲਖ ਲਖਾਈ ਸ਼ਲੋਕ ਮਹੱਲਾ ਤੀਜਾ ਰਹਿਣਾਇ ਮਾਹੀ ਅਨੰਤ ਹੈ ਕੂੜੀ ਆਵੇ ਜਾਏ ਭਾਣੇ ਚੱਲੇ ਆਪਣੇ ਬਹੁਤੀ ਲਹਿ ਸਜਾਈ ਰਹਿਣਾਇ ਮਹ ਸਭ ਕਿਸ ਹੈ ਕਰਮੀ ਪੱਲੇ ਪਾਈ ਨਾਨਕ ਨਉ ਨਿਦ ਪਾਈਐ ਜੇ ਚੱਲੇ ਤਿਸੈ ਰਜਾਈ ਮਹੱਲਾ ਤੀਜਾ ਸਹਜੇ ਸਤਿਗੁਰਨਾ ਸੇਵਿਓ ਵਿਚ ਹਉ ਮੈਂ ਜਨਮ ਬਨਾਸ ਰਸਨਾ ਹਰ ਰਸਨਾ ਚਖਿਓ ਕਮਲ ਨਾ ਹੋਇਓ ਪਰਗਾਸ ਬਿਖ ਖਾਦੀ ਮਰ ਮੁਖ ਮੋਆ ਮਾਇਆ 모ਹਿ ਬਨਾਸ ਇਕ ਸਹਰ ਕੇ ਨਾਮ ਵਿਣ ਤ੍ਰਿਗ ਜੀਵਨ ਤ੍ਰਿਗ ਵਾਸ ਜਾਂ ਆਪੇ ਨਦਰ ਕਰੇ ਪ੍ਰਭ ਸੱਚਾ ਤਾ ਹੋਐ ਦਾਸਨ ਦਾਸ ਤਾ ਅਨੰਦਿਨ ਸੇਵਾ ਕਰੇ ਸਤਗੁਰੂ ਕੀ ਕਬਹਿ ਨਾ ਛੋੜੈ ਪਾਸ ਜਿਉ ਜਲ ਮੈਂ ਕਮਲ ਅਲਿਪ ਤੋ ਵਰਤੈ ਤਿਉ ਵਿਚੇ ਗ੍ਰਹਿ ਉਦਾਸ ਜਨ ਨਾਨਕ ਕਰੇ ਕਰਾਇਆ ਸਭ ਕੋ ਜਿਉ ਭਾਵੈ ਤੇ ਵਹਰ ਗੁਣਤਾਸ ਪੌੜੀ 36 ਹੀ ਜੋ ਗਗਬਾਰ ਸਾ ਆਪੇ ਗੜਤ ਕੀਨੀ ਆਪੇ ਸ੍ਰੇਸ਼ਟ ਸਭ ਸਾਜੀਆਂ ਆਪ ਮਤ ਦਿਨੀ ਸਿਮਰਤ ਸਾਸਤ ਸਾਜੀਆਂ ਪਾਪ ਪੁਨ ਗਣਤ ਗਣੀਨੀ ਜਿਸ ਬੁਝਾਏ ਸੋ ਬੁਝਸੀ ਸੱਚਾ ਸ਼ਬਦ ਪੁਤੀਨੀ ਸਭ ਆਪੇ ਆਪ ਵਰਤਦਾ ਆਪੇ ਬਖਸ਼ ਮਲਾਈ ਸ਼ਲੋਕ ਮਹੱਲਾ ਤੀਜਾ ਇਹੋ ਤਨ ਸਭੋ ਰਤ ਹੈ ਰਤ ਬਿਨ ਤਨ ਨਾ ਹੋਈ ਜੋ ਸਹਿ ਰਤੇ ਆਪਣੀ ਤਿਨ ਤਨ ਲੋਭ ਰਤ ਨਾ ਹੋਈ ਭੈ ਪਇ ਤਨ ਖੀਨ ਹੋਏ ਲੋਭ ਰਤ ਵਿੱਚੋਂ ਜਾਏ ਜਿਉ ਬੈ ਸੰਤਰ ਧਾਤ ਸੁਧ ਹੋਏ ਤਿਉ ਹਰ ਕਾ ਭਉ ਦੁਰਮਤ ਮੈਲ ਗੁਆਇ ਨਾਨਕ ਤੇਜਨ ਸੁਹਣੀ ਜੋ ਰਤਿ ਹਰ ਰੰਗ ਲਾਏ ਮਹਲਾ ਤੀਜਾ ਹਰਾਮ ਕਲੀ RAM ਮਨ ਵਸਿਆ ਤਾਂ ਬਣਿਆ ਸ਼ਿੰਗਾਰ ਗੁਰ ਕੈ ਸ਼ਬਦ ਕਮਲ ਵਿਗਸਿਆ ਤਾਂ ਸੌ ਪਿਆ ਭਗਤ ਪੰਡਾਰ ਭਰਮ ਗਿਆ ਤਾਂ ਜਾਗਿਆ ਚੂਕਾ ਅਗਿਆਨ ਅੰਧਾਰ ਤਿਸਨੋਂ ਰੂਪ ਅਤ ਅਗਲਾ ਜਿਸ ਹਰ ਨਾਲ ਪਿਆਰ ਸਦਾ ਰਵੇ ਪਿਰ ਆਪਣਾ ਸੋਭਾਵੰਤੀ ਨਾਰ ਮਨਮੁਖ ਸ਼ਿੰਗਾਰ ਨਾ ਜਾਣਨੀ ਜਾਸਨ ਜਨਮ ਸਭਾਰ ਬਿਨ ਹਰ ਭਗਤੀ ਸ਼ਿੰਗਾਰ ਕਰਹਿ ਨਿਤਜਮਹਿ ਹੋਏ ਖੁਆਰ ਸੈ ਸੰਸਾਰੈ ਵਿੱਚ ਸੋਭ ਨਾ ਪਾਈਨੀ ਅੱਗੇ ਜੇ ਕਰੇ ਸੋ ਜਾਣੈ ਕਰਤਾਰ ਨਾਨਕ ਸੱਚਾ ਏਕ ਹੈ ਦੋਹੋ ਵਿੱਚ ਹੈ ਸੰਸਾਰ ਚੰਗੈ ਮੰਦੈ ਆਪ ਲਾਇਨ ਸੋ ਕਰਨ ਜੇ ਆਪ ਕਰਾਏ ਕਰਤਾਰ ਮਹੱਲਾ ਤੀਜਾ ਬਿਨ ਸਤਗੁਰ ਸੇਵੇ ਸ਼ਾਂਤ ਨਾ ਆਵੀ ਦੂਜੀ ਨਾਹੀ ਜਾਏ ਜੇ ਬਹੁ ਤੇਰਾ ਲੋਚੀਐ ਵਿਣ ਕਰਮਾ ਪਾਇਆ ਨਾ ਜਾਇ ਅੰਤਰ ਲੋਭ ਵਿਕਾਰ ਹੈ ਦੂਜੈ ਭਾਇ ਖੁਆਇ ਤਿੰਨ ਜਮਨ ਮਰਨਾ ਚੁੱਕਈ ਹਉ ਮੈਂ ਵਿੱਚ ਦੁੱਖ ਪਾਇ ਜਿਨਹੀ ਸਤਗੁਰ ਸਿਓ ਚਿਤ ਲਾਇ ਸੋ ਖਾਲੀ ਕੋਈ ਨਾਹੀ ਤਿੰਨ ਜਮ ਕੀ ਤਲਬ ਨਾ ਹੋਵੀ ਨਾ ਹੋਏ ਦੁੱਖ ਸਹਾਈ ਨਾਨਕ ਗੁਰਮੁਖ ਉੱਭਰੇ ਸੱਚਾ ਸ਼ਬਦ ਸੁਆਹੀ ਪੌੜੀ ਆਪ ਅਲਿਪਤ ਸਦਾ ਰਹਿ ਹੋਰ ਧੰਦਾ ਸਭ ਧਾਵਹਿ ਆਪ ਨਿਸ਼ਚਲ ਅਚਲ ਹੈ ਹੋਰ ਆਵਹਿ ਜਾਵਹਿ ਸਦਾ ਸਦਾ ਹਰ ਧਿਆਈ ਹੈ ਗੁਰਮੁਖ ਸੁਖ ਪਾਵਹਿ ਨਿਜ ਘਰਵਾਸਾ ਪਾਈਐ ਸੱਚ ਸਿਫਤ ਸਮਾਵਹਿ ਸੱਚਾ ਗਹਿਰ ਗੰਭੀਰ ਹੈ ਗੁਰ ਸ਼ਬਦ 부ਝਾਈ